ਹੋ ਗਿਆ। ਫਿਕਰ ਨਾ ਕਰੋ, ਨਹੀਂ ਹੋਣਗੇ ਅੱਜ ਨਵੇਂ ਸ਼ਹਿਰ ਦੇ ਬਲਾਕ ਰਾਹ। ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਥੋੜੇ ਦਿਨਾਂ ਬਾਅਦ ਸ਼ੁਰੂ ਹੋਵੇਗੀ ਤੇ ਲੱਗਦਾ ਥੋੜੇ ਦਿਨਾਂ ਬਾਅਦ ਆਵੇਗਾ ਬਦਲਾਅ। ਨਵੇਂ ਸ਼ਹਿਰ ਵਿੱਚ ਥੋੜੇ ਦਿਨਾਂ ਬਾਅਦ ਆਵੇਗਾ ਬਦਲਾਅ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਅੱਜ cm bhagwant maan ਅਤੇ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ Nawanshahr AS resort ਵਿਖੇ ਆਉਣਾ ਸੀ ਤੇ ਜਿਹੜਾ ਉਹਨਾਂ ਦਾ ਦੌਰਾ ਹੈ ਜਾਂ ਕਹਿ ਲਈਏ ਅੱਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਜਿਹੜੀ ਸ਼ੁਰੂਆਤ ਹੋਣੀ ਸੀਗੀ, ਉਹ ਅੱਜ ਇੱਥੋਂ AS resort ਤੋਂ ਸ਼ੁਰੂਆਤ ਤੋਂ ਸ਼ੁਰੂ ਹੋਣੀ ਸੀਗੀ। ਉਹ ਹੁਣ ਦੌਰਾ ਜਿਹੜਾ ਆ ਉਹ ਕੈਂਸਲ ਹੋ ਗਿਆ ਤੇ ਆਉਣ ਵਾਲੇ ਕਿਹੜੇ ਦਿਨਾਂ 'ਚ ਉਹ ਪਹੁੰਚਣਗੇ ਜਾਂ ਦੌਰਾ ਹੀ ਕੈਂਸਲ ਕਰ ਦਿੱਤਾ ਜਾਂ ਉਹਨੂੰ ਮੁਲਤਵੀ ਕੀਤਾ, ਇਹ ਗੱਲ ਹਾਲੇ ਤੱਕ ਪੁਸ਼ਟੀ ਨਹੀਂ ਹੋਈ, ਲੇਕਿਨ ਅੱਜ ਦਾ ਦੌਰਾ ਕੈਂਸਲ ਹੋ ਗਿਆ, ਇਹ ਗੱਲ ਸਾਹਮਣੇ ਆ ਗਈ ਹੈ। ਪੁਲਿਸ ਨੂੰ ਇਨਫੋਰਮੇਸ਼ਨ ਪਹੁੰਚ ਚੁੱਕੀ ਹੈ, ਐਡਮਿਨਿਸਟ੍ਰੇਸ਼ਨ ਨੂੰ ਇਨਫੋਰਮੇਸ਼ਨ ਪਹੁੰਚ ਚੁੱਕੀ ਹੈ। ਤਾਂ ਦੱਸ ਦਈਏ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਹੈ ਅੱਜ ਉਸ ਦੀ ਜਿਹੜੀ ਸ਼ੁਰੂਆਤ AS resort ਤੋਂ ਕਰਨੀ ਸੀ, ਉਹ ਦੌਰਾ ਕੈਂਸਲ ਹੋ ਗਿਆ। ਮੰਨਿਆ ਜਾ ਰਿਹਾ, ਹਾਲਾਂਕਿ ਸਰਕਾਰ ਵੱਲੋਂ ਇਹ ਗੱਲ ਸਾਹਮਣੇ ਨਹੀਂ ਆਈ, ਲੇਕਿਨ ਮੰਨਿਆ ਜਾ ਰਿਹਾ ਕਿ ਜਿਹੜੀ ਦੇਰ ਰਾਤ ਏਅਰ ਸਟ੍ਰਾਈਕ ਹੋਈ ਹੈ ਉਸ ਦੇ ਚੱਲਦਿਆਂ, ਕਿਉਂਕਿ ਮਾਹੌਲ ਸੈਂਸਿਟਿਵ ਬਣ ਗਿਆ, ਉਸ ਦੇ ਚੱਲਦਿਆਂ ਲੱਗਦਾ ਜਿਹੜਾ ਇਹ ਅੱਜ ਦਾ ਦੌਰਾ ਕੈਂਸਲ ਕੀਤਾ ਗਿਆ। ਪਰ ਲੋਕ ਜਿਹੜੇ ਬਾਰ-ਬਾਰ ਪੁੱਛ ਰਹੇ ਸੀਗੇ, ਕਿਉਂਕਿ ਕੱਲ੍ਹ ਦੀ ਇਹ ਖਬਰ ਨਸ਼ਰ ਹੋ ਗਈ ਸੀ ਕਿ ਅੱਜ CM ਸਾਹਿਬ ਅਤੇ ਅਰਵਿੰਦ ਕੇਜਰੀਵਾਲ ਆਣਗੇ, ਤਾਂ ਲੋਕ ਜਿਹੜੇ ਮੈਸੇਜ ਕਰ ਕਰਕੇ ਪੁੱਛ ਰਹੇ ਸੀ ਕਿ ਭਾਈ ਕਿੰਨੀ ਦੇਰ ਤੱਕ ਸੜਕਾਂ ਜਾਮ ਰਹਿਣਗੀਆਂ, ਕਿੰਨੀ ਦੇਰ ਤੱਕ ਚੰਡੀਗੜ੍ਹ ਰੋਡ ਤੇ ਸਾਨੂੰ ਚੜ੍ਹਨ ਤੇ ਉਤਰਨ ਤੋਂ ਮਨਾਹੀ ਰਹੇਗੀ। ਉਹਨਾਂ ਨੂੰ ਦੱਸ ਦਈਏ ਕਿ ਚੰਡੀਗੜ੍ਹ ਰੋਡ ਤੁਹਾਡੇ ਲਈ ਖੁੱਲ੍ਹਾ, ਜੇ ਤੁਸੀਂ ਹਸਪਤਾਲ ਨੂੰ ਜਾਣਾ ਤਾਂ ਜਾ ਸਕਦੇ ਹੋ, ਕੋਈ ਤੁਹਾਨੂੰ ਰਾਹ 'ਚ ਨਹੀਂ ਰੋਕੇਗਾ। ਜੇਕਰ ਤੁਸੀਂ ਲੰਗੜੋਏ ਵੱਲ ਨੂੰ ਜਾਣਾ ਤਾਂ ਜਾ ਸਕਦੇ ਹੋ, ਤੁਸੀਂ ਬਾਈਪਾਸ ਤੇ ਜਾਣਾ ਤਾਂ ਜਾ ਸਕਦੇ ਹੋ, ਤੁਹਾਨੂੰ ਕੋਈ ਨਹੀਂ ਰੋਕੇਗਾ। ਲੰਗੜੋਏ ਵਾਲੀ ਗੱਲ ਤੋਂ ਯਾਦ ਆਇਆ ਕਿ ਅੱਜ CM ਸਾਹਿਬ ਅਤੇ ਅਰਵਿੰਦ ਕੇਜਰੀਵਾਲ ਨੇ ਕਹਿੰਦੇ AS resort ਵਿਖੇ ਲੰਗੜੋਏ ਦੀ ਪੰਚਾਇਤ ਨਾਲ ਵੀ ਗੱਲਬਾਤ ਕਰਨੀ ਸੀ, ਮੁਲਾਕਾਤ ਕਰਨੀ ਸੀਗੀ, ਤਾਂ ਉਹ ਵੀ ਅੱਜ ਕੈਂਸਲ ਹੋ ਗਈ ਹੈ। ਔਰ ਯੁੱਧ ਨਸ਼ਿਆਂ ਵਿਰੁੱਧ ਵੈਸੇ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ, ਲੇਕਿਨ ਉਹਦੀ ਅੱਜ ਮੁਹਿੰਮ ਵੱਡੇ ਤੌਰ ਤੇ ਉਹਦਾ ਆਗਾਜ਼ ਹੋਣਾ ਸੀ, ਸੋ ਦੌਰਾ ਕੈਂਸਲ ਹੋ ਗਿਆ। ਔਰ ਜਿਹੜੇ ਭੈਣ ਭਰਾ ਬਾਰ-ਬਾਰ ਪੁੱਛ ਰਹੇ ਸੀ ਕਿ ਭਾਈ ਸੜਕਾਂ ਜਾਮ ਹੋ ਜਾਣੀਆਂ, ਕਿਹੜਾ ਰੂਟ ਫੜੀਏ, ਕਿਹੜੇ ਰੂਟ ਤੋਂ ਸ਼ਹਿਰ ਦੇ ਵਿੱਚ ਐਂਟਰੀ ਹੋਵੇਗੀ, ਜੇ ਅਸੀਂ ਬਲਾਚੌਰ ਵਾਲੀ ਸਾਈਡ ਤੋਂ ਆਉਣਾ, ਲੰਗੜੋਏ ਵਾਲੀ ਸਾਈਡ ਤੋਂ ਆਉਣਾ, ਜੇ ਅਸੀਂ ਨਵੇਂ ਸ਼ਹਿਰੋਂ ਚੰਡੀਗੜ੍ਹ ਰੋਡ ਵੱਲ ਨੂੰ ਜਾਣਾ ਜਾਂ ਬਾਈਪਾਸ ਵੱਲ ਨੂੰ ਜਾਣਾ ਤਾਂ ਕਿੱਧਰ ਤੇ ਜਾਈਏ, ਤਾਂ ਉਹਨਾਂ ਨੂੰ ਦੱਸ ਦਈਏ ਕਿ ਰੋਡ ਤੁਹਾਡੇ ਲਈ ਖੁੱਲ੍ਹੇ ਆ। ਹਾਂ, ਤੁਸੀਂ ਜਦੋਂ ਲੰਘੋਗੇ ਦੇਖੋਗੇ ਕਿ ਪੁਲਿਸ ਦੀਆਂ ਗੱਡੀਆਂ ਉੱਥੇ ਮੌਜੂਦ ਹੈ, ਲੇਕਿਨ ਹੁਣ ਵੱਡੀ ਗਿਣਤੀ ਜਿਹੜੇ ਮੁਲਾਜ਼ਮ ਉੱਥੇ ਪਹੁੰਚੇ ਸੀ ਉਹ ਹੁਣ ਵਾਪਸ ਜਾਣ ਲੱਗੇ ਆ ਤੇ ਜਿਹੜੀਆਂ ਐਂਬੂਲੈਂਸ ਤੁਸੀਂ ਉੱਥੇ ਦੇਖੋਗੇ ਉਹ ਵੀ ਹੁਣ ਵਾਪਸ ਜਾਣ ਲੱਗੀਆਂ, ਕਿਉਂਕਿ CM ਸਾਹਿਬ ਨੇ ਆਉਣਾ ਸੀ। ਤਾਂ ਵੱਡੀ ਗਿਣਤੀ ਵਿੱਚ ਪ੍ਰੋਟੋਕੋਲ ਨੂੰ ਫੋਲੋ ਕਰਦੇ ਹੋਏ ਵੱਡੀ ਗਿਣਤੀ ਵਿੱਚ ਤਾਮਜਾਮ ਹੁੰਦਾ, ਸਿਕਿਉਰਿਟੀ ਸਿਸਟਮ ਹੁੰਦਾ, ਤਾਂ ਜੋ ਪ੍ਰੋਟੈਕਟਿਡ ਬੰਦੇ ਜਿਹੜੇ ਆ ਉਹਨਾਂ ਨੂੰ ਹੋਰ ਪ੍ਰੋਟੈਕਟ ਕੀਤਾ ਜਾਵੇ ਤੇ ਪਰਿੰਦਾ ਵੀ ਪਰ ਨਾ ਮਾਰ ਸਕੇ। ਤਾਂ ਹੁਣ ਪਰਿੰਦੇ ਪਰ ਮਾਰ ਸਕਦੇ ਆ ਕਿਉਂਕਿ CM ਸਾਹਿਬ ਤੇ ਅਰਵਿੰਦ ਕੇਜਰੀਵਾਲ ਜੀ ਨਹੀਂ ਆ ਰਹੇ। ਔਰ ਸਾਥੀਓ, ਤੁਸੀਂ ਜਦ ਉਧਰ ਦੀ ਲੰਘੋਗੇ ਤਾਂ ਦੇਖਿਓ ਕਿੰਨਾ ਖਰਚਾ ਕੀਤਾ ਸੀਗਾ, ਕਿੱਡੇ ਵੱਡੇ ਪੱਧਰ ਤੇ ਬਦਲਾਅ ਆਇਆ ਸੀਗਾ। ਥਾਂ ਥਾਂ ਤੇ ਐ ਹੱਥ ਜੋੜ ਕੇ ਪੋਸਟਰ ਲੱਗੇ ਸੀ ਕਿ ਹੁਣ ਤਾਂ ਅਸੀਂ ਨਸ਼ਾ ਜੜ੍ਹ ਤੋਂ ਖਤਮ ਕਰ ਦੇਣਾ, ਤਾਂ ਅਜਾਈਂ ਪੈਸਾ ਗਿਆ। ਇਹ ਜਿਹੜਾ ਪੋਸਟਰ ਲੱਗੇ ਨੇ ਜਾਂ ਹੋਰ ਤਾਮਝਾਮ ਕੀਤੇ ਸੀਗੇ, ਤੇ ਹੁਣ ਜਿਹੜਾ ਬਦਲਾਅ ਆ ਉਹ ਲੱਗਦਾ ਥੋੜੇ ਦਿਨਾਂ ਬਾਅਦ ਆਊ। ਤੇ ਜਿਹੜੇ ਕੁਝ ਆਮ ਆਦਮੀ ਪਾਰਟੀ ਦੇ ਸਮਰਥਕ ਜਿਹੜੇ ਸਵੇਰ ਤੋਂ ਜਿਨ੍ਹਾਂ ਤੋਂ ਕੁੜਤੇ ਦੀ ਕਰੀਜ ਹੀ ਸੈੱਟ ਨਹੀਂ ਸੀ ਆਉਂਦੀ ਕਿ ਬਾਰ-ਬਾਰ ਪ੍ਰੈਸ ਕਰਦੇ, ਪਜਾਮੇ ਦੀ ਕਰੀਜ ਬਾਰ-ਬਾਰ ਸੈੱਟ ਕਰਦੇ, ਅੱਜ CM ਸਾਹਿਬ ਨੂੰ ਨੇੜਿਓਂ ਦੇਖਣਾ, ਅੱਜ CM ਸਾਹਿਬ ਨਾਲ ਫੋਟੋ ਖਿਚਾ ਕੇ ਐ ਕੰਨ ਜੇ 'ਚ ਕੁਝ ਕਹੂੰਗਾ ਤਾਂ ਉਦੋਂ ਕਲਿੱਕ ਕਰ ਲੈਣੀ, ਨਾਲ ਦੇ ਨੂੰ ਕਹਿੰਦੀ ਸੀ ਤੇ ਪਿੰਡ 'ਚ ਵੱਡੀ ਕਰਕੇ ਦਿਖਾਣੀ ਸੀ, ਘਰ 'ਚ ਵੱਡੀ ਕਰਕੇ ਲਾਉਣੀ ਸੀ ਕਿ CM ਸਾਹਿਬ ਦੇ ਕੋਲ ਖੜ ਕੇ ਆਏ ਆ। ਤਾਂ ਜਿਨ੍ਹਾਂ ਨੇ ਇਹ ਸੁਪਨੇ ਸਜਾਏ ਸੀ ਉਹਨਾਂ ਦੇ ਸੁਪਨੇ ਥੋੜੀ ਦੇਰ ਲਈ ਧੁੰਦਲੇ ਹੋ ਗਏ ਆ, ਕਿਉਂਕਿ ਹੁਣ ਜਦ ਤੱਕ ਇਹ ਅਨਾਉਂਸਮੈਂਟ ਨਹੀਂ ਹੁੰਦੀ ਕਿ ਅਗਲਾ ਦੌਰਾ ਕਦ ਹੋਊਗਾ, ਯੁੱਧ ਨਸ਼ਿਆਂ ਵਿਰੁੱਧ ਦਾ ਅਗਲਾ ਦੌਰਾ ਨਵਾਂਸ਼ਹਿਰ ਏਰੀਏ 'ਚ ਕਦ ਹੋਊਗਾ, ਜਾਂ ਪਹਿਲਾ ਹੀ ਦੌਰਾ ਕਹਿ ਲਈਏ ਕਦ ਹੋਊਗਾ, ਤਦ ਤੱਕ ਲਈ ਥੋੜੀ ਉਹਨਾਂ ਨੂੰ ਬ੍ਰੇਕ ਲੈਣੀ ਪੈਣੀ ਹੈ। ਰੁਕਾਵਟ ਕੇ ਲਈ ਖੇਦ ਹੈ। ਜਿਹੜੇ ਸੋਚ ਕੇ ਆਏ ਸੀਗੇ, ਜਿਨ੍ਹਾਂ ਦੀ ਅੱਜ ਡਿਊਟੀਆਂ ਲੱਗੀਆਂ ਹੋਣੀਆਂ ਕਿ ਭਾਈ ਇੰਨੇ ਬੰਦੇ ਲੈ ਕੇ ਪਹੁੰਚਣਾ ਆ, CM ਸਾਹਿਬ ਦੇ ਦਰਸ਼ਨ ਕਰਨੇ ਆ, ਅਗਲੀ ਵਾਰ ਫਿਰ ਤੇਰਾ ਖਿਆਲ ਰੱਖਿਆ ਜਾਊਗਾ, ਭਾਈ ਇੰਨੇ ਪਿੰਡ ਤੋਂ ਬੀਬੀਆਂ ਲੈ ਕੇ ਆਣੀਆਂ, ਇੰਨੇ ਬੰਦੇ ਲੈ ਕੇ ਆਣੇ ਆ, ਇੰਨੇ ਤਾਂ ਨਾਅਰੇ ਲਾਉਣੇ ਆ, ਖੁਸ਼ ਕਰਨਾ ਹੈ CM ਸਾਹਿਬ ਨੂੰ। ਅੱਜ ਉਹਨਾਂ ਨੂੰ ਹੋਲਡ ਕਰਨਾ ਪੈਣਾ ਜਿਹੜੇ ਸਵੇਰ ਤੋਂ ਤਿਆਰ ਹੋਣੇ ਆ ਕਿ ਭਾਈ ਅੱਜ CM ਸਾਹਿਬ ਨੂੰ ਮੈਂ ਨਾਰਾ ਲਾ ਕੇ ਦਿਲ ਜਿੱਤ ਹੀ ਲੈਣਾ, ਅੱਜ CM ਸਾਹਿਬ ਨੂੰ ਦੱਸੇ ਦੇਣਾ ਕਿ ਮੈਂ ਵੀ ਕੋਈ ਹੈਗਾ, ਅੱਜ ਦੱਸੇ ਦੇਣਾ ਕਿ ਮੈਂ ਵੀ ਆਮ ਆਦਮੀ ਪਾਰਟੀ ਦਾ ਸਮਰਥਕ ਹੈਗਾ। ਉਹਨਾਂ ਨੂੰ ਜਿਹੜੇ ਉਹਨਾਂ ਦੇ ਮਨ 'ਚ ਭਾਵ ਸੀਗੇ ਉਹਨਾਂ ਨੂੰ ਥੋੜੀ ਦੇਰ ਲਈ ਕੰਟਰੋਲ ਕਰਨਾ ਪੈਣਾ, ਕਿਉਂਕਿ ਹੁਣ ਲੱਗਦਾ ਇਹ ਦੌਰਾ ਥੋੜੇ ਦਿਨਾਂ ਲਈ ਮੁਲਤਵੀ ਕਰ ਦਿੱਤਾ ਗਿਆ। ਤਾਂ ਸੜਕਾਂ ਜਾਮ ਨਹੀਂ ਹੋਣਗੀਆਂ, ਸੜਕਾਂ ਤੇ ਵੱਡੀ ਗਿਣਤੀ ਵਿੱਚ ਮੁਲਾਜ਼ਮ ਹੁਣ ਨਹੀਂ ਹੋਵਣਗੇ, ਤੁਹਾਨੂੰ ਰੋਕਿਆ ਨਹੀਂ ਜਾਵੇਗਾ ਕਿ ਭਾਈ ਚੰਡੀਗੜ੍ਹ ਰੋਡ ਤੇ ਨਹੀਂ ਚੜ੍ਹ ਸਕਦੇ, ਕਿਉਂਕਿ ਬਹੁਤ ਸਾਰੇ ਲੋਕ ਇਹ ਦਿੱਕਤ ਮਹਿਸੂਸ ਕਰਦੇ। ਜਦੋਂ ਪਿਛਲੀ ਵਾਰ ਵੀ CM ਸਾਹਿਬ ਸਰਕਾਰੀ ਸਕੂਲ ਚ ਆਏ ਸੀਗੇ ਤਾਂ ਬਹੁਤ ਸਾਰੇ ਲੋਕਾਂ ਨੇ ਉਦੋਂ ਮੈਂ live ਵੀ ਦਿਖਾਇਆ ਸੀਗਾ, ਜਿਹੜੇ ਚੰਡੀਗੜ੍ਹ ਰੋਡ ਤੇ ਐਂਟਰ ਕਰ ਰਹੇ ਸੀਗੇ ਕਿ ਯਾਰ ਅਸੀਂ ਸਰਕਾਰੀ ਹਸਪਤਾਲ ਜਾਣਾ, ਉਹਨਾਂ ਨੂੰ ਰੋਕਿਆ ਗਿਆ ਸੀਗਾ। ਤਾਂ ਹੁਣ ਬਹੁਤ ਸਾਰੇ ਲੋਕਾਂ ਦੇ ਫਿਰ ਤੋਂ ਹੀ ਪ੍ਰਸ਼ਨ ਆ ਰਹੇ ਸੀਗੇ ਕਿ ਜੇ AS resort ਵਿਖੇ CM ਸਾਹਿਬ ਆ ਰਹੇ ਆ ਤਾਂ ਸਾਨੂੰ ਡਰ ਹੈ, ਸ਼ੰਕਾ ਹੈ ਕਿਤੇ ਸਾਨੂੰ ਜਦੋਂ ਹਸਪਤਾਲ ਵੱਲ ਨੂੰ ਜਾਣਾ ਕਿਤੇ ਰੋਕਿਆ ਨਾ ਜਾਵੇ, ਇਹ ਨਾ ਕਿਹਾ ਜਾਵੇ ਕਿ ਘੁੰਮ ਕੇ ਆਓ। ਤਾਂ ਹੁਣ ਉਹਨਾਂ ਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ, CM ਸਾਹਿਬ ਅੱਜ ਨਹੀਂ ਆ ਰਹੇ। ਔਰ ਉਮੀਦ ਅਸੀਂ ਇਹੀ ਕਰਦੇ ਹਾਂ ਕਿ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਹੈ ਉਹਦਾ ਆਗਾਜ਼ ਤਾਂ ਚਲੋ ਹੁਣ ਹੋ ਹੀ ਗਿਆ, ਪੁਲਿਸ ਪ੍ਰਸ਼ਾਸਨ ਕੰਮ ਕਰ ਰਿਹਾ, ਲੇਕਿਨ ਉਹਨੂੰ ਅੰਜਾਮ ਤੱਕ ਵੀ ਲਿਜਾਇਆ ਜਾਵੇ। ਪਰ ਮੇਰੇ ਮਨ 'ਚ ਇੱਕ ਸਵਾਲ ਜ਼ਰੂਰ ਦੌੜਦਾ ਰਹਿੰਦਾ, ਤੈਰਦਾ ਰਹਿੰਦਾ, ਉਹ ਇਹ ਹੈ ਕਿ ਹਰ ਇੱਕ ਲੀਡਰ ਇਹੀ ਕਹਿ ਦਿੰਦਾ ਆਮ ਆਦਮੀ ਪਾਰਟੀ ਦਾ ਕਿ ਨਸ਼ੇ ਵੇਚਣ ਵਾਲੇ ਜਾਂ ਤਾਂ ਵੇਚਣਾ ਛੱਡ ਦੇਣ ਜਾਂ ਏਰੀਆ ਛੱਡ ਦੇਣ। ਉਹ ਭਾਈ, ਜੇ ਏਰੀਆ ਛੱਡ ਕੇ ਦੂਜੇ ਏਰੀਆ ਚੱਲ ਗਏ ਤਾਂ ਵੀ ਕੀ ਫਾਇਦਾ? ਮੰਨ ਲਓ ਨਵਾਂ ਸ਼ਹਿਰ ਵਾਲੇ ਬੰਗਿਆ ਚੱਲ ਗਏ, ਬੰਗਿਆ ਵਾਲੇ ਨਵਾਂ ਸ਼ਹਿਰ ਚ ਆ ਗਏ, ਉਹ ਵੀ ਕੀ ਫਾਇਦਾ? ਸਿਰਫ ਇਹੀ ਗੱਲ ਰੱਖੋ ਕਿ ਨਸ਼ਾ ਵੇਚਣਾ ਬੰਦ ਕਰ ਦਿਓ, ਨਹੀਂ ਤਾਂ ਤੁਹਾਨੂੰ ਬਖਸ਼ਾਂਗੇ ਨਹੀਂ। ਇਹ ਨਾ ਕਹੋ ਕਿ ਏਰੀਆ ਛੱਡ ਦਿਓ, ਉਹ ਤਾਂ ਫਿਰ ਉਹੀ ਗੱਲ ਹੋਈ ਕਿ ਆਪਣਾ ਸਟੇਸ਼ਨ ਆਹ ਬਦਲ ਕੇ ਦੂਜਾ ਰੱਖ ਲਓ, ਉੱਥੋਂ ਜੋ ਮਰਜ਼ੀ ਕਰੀ ਚਲੋ। ਨੋ, ਤੁਸੀਂ ਇਹ ਕਹੋ ਕਿ ਤੁਸੀਂ ਨਸ਼ੇ ਵੇਚਣਾ ਬੰਦ ਕਰੋ, ਨਹੀਂ ਤਾਂ ਤੁਹਾਨੂੰ ਅਕਲ ਦੇ ਦਿਆਂਗੇ। ਇਹ ਗੱਲ ਰੱਖੋ, ਮੇਰੀ ਇਹ ਬੇਨਤੀ ਹੈ। ਤੇ ਉਮੀਦ ਕਰਦੇ ਜਿਹੜੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਣੀ ਸੀ ਉਹ ਪਹੁੰਚ ਗਈ ਹੋਵੇਗੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।